ਅੱਜ ਦੀ ਜੀ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਹੈ ਦੋ ਟਾਪਿਕਸ ਤੇ ਹੈਗੇ ਇੱਕ ਤਾਂ ਤੁਹਾਨੂੰ ਪਤਾ अराउंड ਦਾ 18 ਤਰੀਕ ਇਸ ਮਹੀਨੇ ਦੀ ਸਾਡੇ ਇੱਕ ਸਿਵਲ ਲਾਈਨਸ ਏਰੀਆ ਚ ਇੱਕ ਪੰਜਾਬ ਪੁਲਿਸ ਦੇ ਹੀ ਡੀਐਸਪੀ बिकॉज़ ऑल ਆਫ ਯੂ ਆਵਰ ਅਵੇਅਰ ਨਾਲ ਦੇ ਪ੍ਰਾਈਵੇਟ ਹਾਊਸ 'ਚ ਕਚੋਰੀ ਦੀ ਵਾਰਦਾਤ ਹੋਈ ਸੀਗੀ ਔਰ ਜਿਹਦੇ 'ਚ ਪਤਾ ਲੱਗਿਆ ਸੀ ਕਿ ਉਹਨਾਂ ਦੇ ਘਰੋਂ ਕਾਫੀ ਜੁਐਲਰੀ ਉਹਨਾਂ ਦੇ ਅੱਗੇ بیٹے ਦਾ ਵਿਆਹ ਦਾ ਜੋ ਗਲਪਤਾ ਲੱਗੀ ਸੀ ਕੋਈ ਵਿਆਪ ਲਾਂਡ ਸੀਗਾ ਤੇ ਉਹਨਾਂ ਨੇ ਆਪਣੀ ਜੁਐਲਰੀ ਔਰ ਕੁਝ ਕੈਸ਼ ਵੀ ਉਹਨਾਂ ਦੇ ਘਰੋਂ ਚੋਰੀ ਹੋਇਆ ਸੀ ਸੋ ਬੇਸਡ ਔਨ 댓 ਸਿਵਲ ਲਾਈਨ ਸਥਾਣੇ ਚ 19 ਤਰੀਕ ਨੂੰ ਐਫ ਆਈ ਆਰ ਨੰਬਰ 140 ਅੰਡਰ ਸੈਕਸ਼ਨ 304 305ਏ ਐਂਡ ਸੈਕਸ਼ਨ 3 ਸਬਸੈਕਸ਼ਨ 5 ਬੀ ਐਨ ਐਸ ਜਿਹੜੇ ਆਈ ਪੀ ਸੀ ਦੇ 380 ਔਰ 34 ਦੇ ਇਕੁਇਲੈਂਟ ਹੁੰਦੇ ਪੁਲਿਸ ਸਟੇਸ਼ਨ ਸਿਵਲ ਲਾਈਨਸ ਤੇ ਦਰਜ ਕੀਤਾ ਗਿਆ ਸੀ ਸੋ ਕਿਉਂਕਿ ਕਾਫੀ ਇਹਦੇ ਚ ਅਮਾਉਂਟ ਇਨਵਾਲਡ ਸੀਗਾ ਆਰਾਊਂਡ ਤੇਈ ਤੋਂ ਬਾਈ ਤੇ ਲੱਖ ਦੀ ਇਕੁਇਵਲੈਂਟ ਅਸਟਰੀ ਸੀਗੇ ਸੋ ਸਾਡੀ ਟੀਮਸ ਬਣਾਈ ਗਈਆਂ ਅੰਡਰ ਦ ਸੁਪਰਵੀਜ਼ਨ ਆਫ ਐਸਪੀ ਸਿਟੀ ਇਨ ਆਦਰ ਏਰੀਆ ਦਾ ਓ ਏਰੀਆ ਏਰੀਆ ਹੈਗਾ ਐਂਡ ਐਸਪੀ ਸਿਟੀ 2 ਸਾਡੀ ਸੀਆਈਏ 2 ਦੇ ਇਨਚਾਰਜ ਇਨਸਪੈਕਟਰ ਕਰਨਦੀਪ ਔਰ ਕਾਊਂਟਰ ਇੰਟੈਲੀਜੈਂਸ ਬਟਿੰਡਾ ਇਨਸਪੈਕਟਰ ਪਰਮਜੀਤ ਇਹਨਾਂ ਸਾਰਿਆਂ ਨੇ ਜੁਆਇੰਟਲੀ ਇਹਦੇ ਤੇ ਕੰਮ ਕੀਤਾ ਕਾਫੀ ਜ਼ਿਆਦਾ ਸਾਨੂੰ ਇਹਦੇ ਚ ਕਿਉਂਕਿ ਪਤਾ ਲੱਗਿਆ ਸੀ ਜਿਹੜੇ ਮਦਈ ਨੇ ਕਿਹਾ ਸੀ ਕਿ ਦੋ ਅਨਨੋਨ ਲੇਡੀਸ ਜਿਹੜੀ ਪ੍ਰਵਾਸੀ ਪਤਾ ਲੱਗੀ ਸੀ ਸੀਸੀਟੀਵੀ ਫੁਟੇਜ 얼ोना दी ਬਿਆਨ ਤੋਂ ਉਹਨਾਂ ਦੇ ਘਰ 18 ਤਰੀਕ ਨੂੰ ਆਈਆਂ ਸੀ ਉਹਨਾਂ ਦੀ ਜਿਹੜੀ ਪੁਰਾਣੀ ਮੇਡ ਸੀ ਉਹ ਸ਼ਾ ਛੁੱਟੀ ਚਲੀ ਗਈ ਸੀ ਸੋ ਉਹਨਾਂ ਦੇ ਕਰ ਉਹਨਾਂ ਨੇ ਉਸ ਦਿਨ ਪਹਿਲੇ ਦਿਨ ਹੀ ਕੰਮ ਕੀਤਾ ਸੀਗਾ ਔਰ ਕਰਕੇ ਗਈਆਂ ਤੇ ਅਗਲੇ ਦਿਨ ਮੁਦੈ ਨੇ ਕਿਹਾ ਕਿ ਮੇਰੀ ਜਿਹੜੀ ਅਲਮਾਰੀ ਸੀ ਉਹਦੇ ਚ ਮੇਰਾ ਸਾਰਾ ਵੈਲਿਊਏਬਲਸ ਮਿਸਿੰਗ ਸੀਗਾ ਸੋ ਬੇਸਡ ਔਨ ਦੈਟ ਇਹ ਪਰਚਾਦਰ ਹੋਇਆ ਸੀ ਸੋ ਅਸੀਂ ਉਹਨਾਂ ਦੇ ਘਰੋਂ ਤੇ ਸਾਰੇ ਏਰੀਆ ਦੀ ਆਫਟਰ ਲੋਡਿੰਗ ਦੀ ਐਫ ਆਈ ਆਰ ਸੀਸੀਟੀਵੀ ਫੁਟੇਜ ਕਾਫੀ ਖੰਗਾਲੀ ਕਾਫੀ ਐਕਸਟੈਂਸਿਵਲੀ ਸਾਡਾ ਦੂਜੇ ਜ਼ਿਲ੍ਹੇ ਤੱਕ ਵੀ ਅਸੀਂ ਲੈ ਕੇ ਗਏ ਉਸ ਗੱਲ ਨੂੰ ਤੇ ਫਾਈਨਲੀ ਸਾਡੀ ਟੀਮਾਂ ਨੇ ਸੀਸੀਟੀਵੀ ਫੁਟੇਜ ਫਿਰ ਟੈਕਨੀਕਲ ਡੰਬਸ ਵਿੱਚ ਚੁੱਕੇ ਗਏ ਔਰ ਹਿਊਮਨ ਇੰਡ ਦੇ ਤਹਿਤ ਫਾਈਨਲੀ ਸਾਨੂੰ 26 ਤਰੀਕ ਨੂੰ ਸਫਲਤਾ ਮਿਲੀ ਜਦੋਂ ਅਸੀਂ ਦੋ ਲੇਡੀਆਂ ਜਿਹੜੀ ਸਾਨੂੰ ਫੁਟੇਜ ਮਿਲੀਆਂ ਸੀਗੀਆਂ ਉਹਨਾਂ ਨੂੰ ਜਿਨ੍ਹਾਂ ਦਾ ਨਾਮ ਪਤਾ ਲੱਗਿਆ ਬੰਟੀ ਕੁਮਾਰੀ ਪਤਨੀ ਗੌਤਮ ਸ਼ਾਹ ਔਰ ਰੂਬੀ ਦੇਵੀ ਪਤਨੀ ਰੋਹਿਤ ਕੁਮਾਰ ਇਹ ਦੋਨੋਂ ਲਖਨਊ ਨੂੰ ਬਿਲੋਂਗ ਕਰਦੀਆਂ ਪਰ ਅੱਜਕੱਲ ਇਹ ਸ਼ਿਫਪੁਰੀ ਜ਼ਿਲ੍ਹਾ ਭਾਗਲਪੁਰ ਬਿਹਾਰ ਉੱਥੇ ਰਹਿ ਰਹੀਆਂ ਉਹ ਉੱਥੇ ਦੇ ਪਿੰਡ ਕਹਿਲगांव ਉੱਥੋਂ ਇਹਨਾਂ ਨੂੰ ਸਾਡੀ ਜਿਹੜੀ ਜੁਆਇੰਟ ਟੀਮ ਗਈ ਸੀ ਬਿਹਾਰ ਉੱਥੋਂ ਅਰੈਸਟ ਕੀਤਾ ਇਹਦੇ 'ਚ ਮੈਂ ਭਾਗਲਪੁਰ ਦੇ ਜਿਹੜੇ ਐਸਪੀ ਹੈਗੇ ਉਹਨਾਂ ਨੂੰ ਵੀ ਥੈਂਕਸ ਕਰਨਾ ਚਾਹਾਂਗੀ ਉਹਨਾਂ ਨੇ ਬਿਹਾਰ ਪੁਲਿਸ ਸਾਡੀ ਇਸ ਟੀਮ ਨੂੰ ਬਹੁਤ ਜ਼ਿਆਦਾ ਕੋਆਪਰੇਟ ਕੀਤਾ ਕਿਉਂਕਿ ਕਾਫੀ ਟਫ ਉੱਥੇ ਦਾ ਟੇਰੇਨ ਔਰ ਬੜਾ ਪੋਪੂਲੇਟਿਡ ਏਰੀਆ ਸੀ ਜਿੱਥੇ ਸਾਨੂੰ ਇਹਨਾਂ ਦੀ ਬੜੀ ਐਫਰਟਸ ਲਗਾ ਕੇ ਸਾਨੂੰ ਇਹਨਾਂ ਦੀ ਅਰੈਸਟ ਸਕਸੈਸਫੁਲ ਹੋਈ ਹੈ ਸੋ ਇਹਨਾਂ ਜਿਹੜੀ ਦੋਸ਼ਣ ਹੈਗੀਆਂ ਦੋਨਾਂ ਇਹਨਾਂ ਦਾ ਕੋਈ ਪ੍ਰਾਇਰ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਪਤਾ ਲੱਗਿਆ ਬਟ ਇਹਨਾਂ ਨੇ ਜਿੰਨਾ ਵੀ ਜੁਐਲਰੀ ਚੋਰੀ ਹੋਈ ਸੀ ਉਹ ਸਾਰੀ ਆਲਮੋਸਟ ਬਰਾਮਦ ਹੋ ਗਈ ਹੈ which includes ਸੋਨੇ ਦੇ ਸੈੱਟ ਡਾਇਮੰਡ ਦੇ ਸੈੱਟ ਔਰ ਪਜੇਬਾ ਰਿੰਗਸ ਇਸ ਤਰ੍ਹਾਂ ਦਾ ਕਈ ਸਾਰਾ ਸਮਾਨ ਜਿੰਨਾ ਵੀ ਸੀਗਾ ਉਹ ਬਰਾਮਦ ਹੋਇਆ so i congratulate my team ਕਿ ਇਹਨਾਂ ਨੇ ਇਸ ਕੇਸ 'ਤੇ ਲੱਗੇ ਰਹੇ ਔਰ jointly including counter intelligence ਸਾਰਿਆਂ ਨੇ ਮਿਲ ਕੇ ਬੜਾ ਵਧੀਆ ਕੰਮ ਕੀਤਾ ਔਰ ਕਿਉਂਕਿ ਇਟ ਵਾਸ ਕਾਈਂਡ ਆਫ ਵੈਰੀ ਟਫ case to crack but we succeeded. ਵਾਹ ਇਹਨਾਂ ਨੂੰ ਪਤਾ ਸੀ ਕਿ ਇਹਨਾਂ ਦੇ ਘਰ ਦੇ ਵਿੱਚ ਇੰਨੀ ਜੁਐਲਰੀ ਜਾਂ ਇੰਨਾ ਪੈਸਾ ਪਿਆ ਹੋਇਆ ਸੀ ਦੇਖੋ ਜੁਐਲਰੀ ਇੰਨੀ ਜ਼ਿਆਦਾ ਮੈਂ ਇਹ ਨਹੀਂ ਕਹਿ ਸਕਦੀ ਕਿ ਬਹੁਤ ਜ਼ਿਆਦਾ ਸੀ ਪਰ ਕਿਉਂਕਿ ਉਹ ਕਹਿ ਰਿਹਾ ਕਿ ਉਹਨਾਂ ਦੇ ਬੇਟੇ ਦਾ ਵਿਆਹ ਰੱਖਿਆ ਸੀ ਉਹਨਾਂ ਨੇ ਪਲਾਨ ਕੀਤਾ ਸੀਗਾ ਅਨ ਸਰਵਿਸ ਫੈਮਲੀ ਤੋਂ ਉਹਨਾਂ ਨੇ ਮਿਹਨਤ ਨਾਲ ਜੋੜ ਕੇ ਪਲਾਨ ਕਰ ਰਹੇ ਸੀਗੇ ਔਰ ਬਹੁਤ ਬਹੁਤ ਜ਼ਿਆਦਾ ਪਰਸਨਲ ਡਿਟੇਲਸ ਮੈਂ ਐਡ ਨਹੀਂ ਕਰਾਂਗੀ ਪਰ ਤੇ ਲੇਡੀਜ਼ ਇਹਨਾਂ ਨੂੰ ਬਿਲਕੁਲ ਨਹੀਂ ਜਾਣਦੀਆਂ ਸੀ ਜੋ ਸਾਨੂੰ प्रिलिमिनरी तफ्तीश से पता लगे एक दो घरਾਂ ਚ ਪਹਿਲਾਂ ਵੀ ਉਸ ਗਲੀ ਚ ਦੇ ਟ੍ਰਾਈਡ ਬਟ ਕਿਉਂਕਿ ਦੇ ਫਾਊਂਡ ਕਿ ਜਿਹੜੀ ਮੁਦਈ ਫੀਮੇਲ ਹੋਮ ਮੇਕਰ ਸੀਗੇ ਘਰ ਚ ਕੱਲੇ ਸੀਗੇ ਸੋ ਮੇਬੀ ਦੈਟਸ ਵਾਈ ਉਹਨਾਂ ਨੂੰ ਟਾਰਗੇਟ ਕੀਤਾ ਜਿਸ ਤਰ੍ਹਾਂ ਇੱਕ ਕਾਰਨਾ ਕਰਮ ਬਾਕੀ ਦਾ ਪਤਾ ਲੱਗਿਆ ਫੋਨ ਕੋਲੇ ਦਾ ਗੱਲ ਇਹਨਾਂ ਨੂੰ ਫੋਨ ਲੀਡ ਕਰ ਰਿਆ ਸੀ ਦੇਖੋ ਜੀ ਇੱਕ Rajasthan ਦਾ ਗਾਇਕ ਹੈ ਪਤੂ ਦਾ ਇਕੇ ਇਸ ਕੇਸ ਚ ਤਾਂ ਜੀ ਇਹ ਦੋਨੋਂ ਬਿਹਾਰ ਯੂਪੀ ਦੀ ਹੈਗੀਆਂ ਫਿਲਹਾਲ ਬਿਹਾਰ ਚ ਸੀਗੀਆਂ ਤੇ ਜਿਹੜੇ ਗੈਂਗ ਵਗੈਰਾ ਹਲੇ ਤਾਂ ਇਹਨਾਂ ਨੂੰ ਰਾਧਾਰੀ ਦੇ ਰਿਮਾਂਡ ਤੇ ਸੀ ਲੈ ਕੇ ਆਏ ਆ ਜੇ ਕੁਝ ਅਦਾਂ ਦਾ ਗੈਂਗ ਦਾ ਹੋਰ ਇਨਵੋਲਵਮੈਂਟ ਪਤਾ ਲੱਗਦਾ ਥੈਨ ਵੀ ਲੈਟ ਯੂ نو ਮੈਂ ਮੈਂ ਇਹ ਚੈੱਕ ਕੀਤਾ ਵੀ ਇਹਦੇ ਤਾਂ ਵਿੰਡੇ ਹੋਣੇ ਆ ਜਾਂ ਇੱਥੇ ਕਿੱਧਰ ਦਾ ਆ ਇਹ ਤੇ ਜੀ ਜੋ ਸਾਡੀ ਫੁਟੇਜ ਚ ਸਾਨੂੰ ਪਤਾ ਲੱਗਿਆ ਇਹਨਾਂ ਨੇ ਬੜਾ ਟੈਂਪੋਰਰੀ ਬੇਸਿਸ ਤੇ ਇੱਕ ਕਿਰਾਏ ਤੇ ਲਿਆ ਸੀਗਾ ਘਰ ਉਹ ਵੀ ਅਸੀਂ ਤਫ਼ਤੀਸ਼ ਚ ਦੇਖਦੇ ਆ ਬਿਕਾਜ਼ ਇਹਨਾਂ ਦੀ ਆਇਡੈਂਟੀਟੀ ਵੀ ਕਲੀਅਰ ਨਹੀਂ ਸਾਨੂੰ ਮਿਲੀ ਸੀਗੀ ਜਿਸ ਤਰ੍ਹਾਂ ਘਟਨਾ ਕ੍ਰਮ ਵਾਪਰਿਆ ਸਾਰਾ ਉਹਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਆ ਆਪਾਂ ਕਿਸੇ ਅਨਜਾਣ ਬੰਦੇ ਨੂੰ ਤਾਂ ਉਹ ਨਹੀਂ ਕਰਵਾੜਦੇ ਵੀ ਇਹਨਾਂ ਵੱਲੋਂ ਇਹ ਸੌਖਾ ਜਿਹੜਾ ਸਾਰਾ ਘਟਨਾ ਕ੍ਰਮ ਨੂੰ ਅੰਜਾਮ ਦਿੱਤਾ ਗਿਆ ਆ ਕਿ ਕਿੱਜਾ ਨੇ ਜਿਹੜਾ ਸਵਾਲ ਹੁੰਦੇ ਆ ਲੈਸਨ ਤਾਂ ਹੈ ਹੀ ਆ ਜੀ ਬਟ ਕ੍ਰਾਈਮ ਤਾਂ ਅਕਰ ਹੋਇਆ ਉਹਨਾਂ ਨੇ ਸਾਨੂੰ ਰਿਪੋਰਟ ਕੀਤਾ ਔਰ ਜੋ ਰਿਐਲਿਟੀ ਹੈ ਉਹ ਸਾਰੀ ਉਹਨਾਂ ਨੇ ਦੱਸੀ ਕਿ ਪਹਿਲੇ ਹੀ ਦਿਨੋਂ ਆਈਆਂ ਸੀ ਪਹਿਲਾਂ ਉਹਨਾਂ ਨੇ ਕਦੇ ਜਾਣਦੇ ਵੀ ਨਹੀਂ ਸੀ ਉਹਨਾਂ ਦੀ ਮੇਡ ਗਈ ਤੇ ਕੁਝ ਦਿਨਾਂ ਬਾਅਦ ਦੇ ਜਸ ਕੇਮ ਐ ਉਹਨਾਂ ਰੱਖ ਵੀ ਲਿਆ ਸੋ ਯੈਸ ਯੂ ਆ ਰਾਈਟ ਬਟ ਜੋ ਫੈਕਟਸ ਹੈ ਕਿ ਇਸਦੇ ਉਹ ਮੈਂ ਤੁਹਾਨੂੰ ਸਾਰੇ ਦੱਸ ਰਹੀ ਹਾਂ ਇਹ ਵੀ ਹੈ ਵੀ ਉਹ ਲੇਡੀਜ਼ ਜਿਹੜੇ ਉਹਨਾਂ ਦੇ ਘਰੋਂ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਵਿਸ਼ੰਗਾਇਆ ਗਿਆ ਜਾਂ ਇਸ ਤਰ੍ਹਾਂ ਦੇ ਦੇਖੋ ਜੀ ਕਾਫੀ ਇਹਨਾਂ ਨੇ ਹੱਦੀ ਸਫਾਈ ਤਾਂ ਕੀਤੀ ਹੈ ਬਟ ਸ਼ੀ ਇਜ਼ ਅ ਪੜਿ ਲਿਖੀ ਸੇਨ ਲੇਡੀ ਇਹ ਹਲੇ ਸੰਗਾਨ ਵਾਲੀ ਗੱਲ ਤਾਂ ਸਾਹਮਣੇ ਨਹੀਂ ਆਈ ਕਿਉਂਕਿ ਇਨਾਂ ਨੂੰ ਪਤਾ ਵੀ ਨੈਕਸਟ ਡੇ ਚੱਲਿਆ ਕਿ ਮੇਰਾ ਤਾਂ ਉਹ ਐਲਮਾਰੀ ਪੂਰੀ ਖਾਲੀ ਕਰ ਗਈ। ਉਹ ਹੀ ਚੀਜ਼ਾਂ ਨਹੀਂ ਕਿਤਰਾ ਸਵਾਲ ਖੜੇ ਹਿੰਦੇ ਨੇ ਕੁਝ ਖੁਦ ਡਿਪਾਰਟਮੈਂਟਸ ਨੇ ਇਹਦਾ ਚਲੋ ਜੀ ਡਿਪਾਰਟਮੈਂਟਸ ਤੇ ਉਹਨਾਂ ਦੇ ਹਸਬੰਡ ਹੈ ਹੀ ਵਾਸ ਨਾਟ ਦੇਰ ਬਟ ਕ੍ਰਾਈਮ ਕਿਤੇ ਵੀ ਹੁੰਦੀ ਹੈ ਦੀ ਗੱਲ ਇਹ ਹੈ ਇੱਕ ਪੋਸਟ ਚੰਗੀ ਪੋਸਟ ਤੇ ਨੇ ਜਿਸ ਤਰ੍ਹਾਂ ਘਟਨਾ ਕਰਾਉਂ ਕਈ ਤਰ੍ਹਾਂ ਦੇ ਸਵਾਲ ਨੇ ਉਸ ਮਗਰ ਵੀ ਅਨਜਾਨੇ ਜਿਹੜੀਆਂ ਇੱਥੇ ਦੀਆਂ ਵੀ ਰਹਿਣ ਵਾਲੀਆਂ ਨਹੀਂ ਸੀ ਉਹਨਾਂ ਨੂੰ ਘਰੇ ਵਾੜਨਾ ਘਰੇ ਵਾੜਨਾ ਇਸ ਤਰ੍ਹਾਂ ਵੀ ਜੇ ਕੋਈ ਕਿਸੇ ਦੇ ਘਰੇ ਕੋਈ ਸਿਖਾਰੀ ਟਾਈਪ ਹੁੰਦਾ ਤਾਂ ਕਹੇ ਕਿ ਰਸਦਾ ਵੀ ਉਹਨੂੰ ਖਾਣ ਕੇ ਨਹੀਂ ਦਿਲਾਉਦੇ ਨਾਲ ਗੱਲਬਾਤ ਦੇਖੋ ਜੀ ਪਿਘਾਰੀ ਟਾਈਪ ਤਾਂ ਨਹੀਂ ਸੀ ਤੁਸੀਂ ਸਾਰਿਆਂ ਨੇ ਫੁਟੇਜ ਦੇਖੀ ਹੈ ਉਹ ਮਿਸਟਰ ਖ ਚਲੋ ਇਹ ਇੱਕ ਪ੍ਰੈਸ ਕਾਨਫਰੰਸ ਤੇ ਤੁਹਾਨੂੰ ਫੈਕਟਸ ਦੱਸਣ ਦਾ ਜ਼ਰੀਆ ਵੀ ਇਹੀ ਹੈ ਕਿ ਦਿਸ ਕੈਨ ਹੈਪਨ ਟੂ ਐਨੀਬਾਡੀ ਸੋ ਸਾਨੂੰ ਸਾਰਿਆਂ ਨੂੰ ਪੂਰਾ ਅਲਰਟ ਰਹਿ ਕੇ ਐਦਾਂ ਦੀ ਜੋ ਕੋਈ ਫੀਮੇਲਸ ਵੀ ਆ ਜਾਣ ਕਿ ਅਸੀਂ ਤੁਹਾਡੇ ਘਰ ਦਾ ਕੰਮ ਕਰ ਦਾਂਗੇ ਸਾਡੇ ਸਰਕਮਸਟੈਂਸਸ ਜਿੱਦਾਂ ਦੀ ਮਰਜ਼ੀ ਹੋਣਾ ਸੀ ਐਦਾਂ ਕਿਸੇ ਨੂੰ ਨਾ ਵੜੀਏ ਪਿਛਲੇ ਅਵੇਗ ਇੱਕ ਮੰਡੇਟਰੀ ਕੀਤੀ ਕੋਈ ਵੀ ਕਰਾਇਦਾ ਕੋਈ ਵੀ ਵਰਕਰ ਆਉਂਦਾ ਹੈ ਬਾਹਰ ਉਹਦੀ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ ਪੁਲਿਸ ਬਇਥੇ ਕਿ ਤੁਸੀਂ ਚੈੱਕ ਕੀਤਾ ਕਿ ਵਾਕਈ ਕੀਤੀ ਜਾ ਰਹੀ ਹੈ ਜਾਂ ਬੰਦ ਕਰ ਦਿੱਤੀ ਆਈ ਥਿੰਕ ਇਹਦੇ ਚ ਤਾਂ ਪਤਾ ਲੱਗ ਹੀ ਰਿਹਾ ਕਿ ਨਹੀਂ ਕਰ ਰਹੇ ਬਟ ਮੈਂ ਜਿਹੜੇ 144 ਦੇ ਆਰਡਰਸ ਹੁੰਦੇ ਆ ਉਹ ਜ਼ਰੂਰ ਦੇਖਦੀ ਆਂ ਵੀ ਸਾਡੇ ਕਿਤੇ ਰੀਨਿਊ ਕਰਨ ਵਾਲੇ ਆ ਕੀ ਹੈ ਤੇ ਅਸੀਂ ਇਹਦਾ ਸਪੈਸ਼ਲੀ ਆਫਟਰ ਦਿਸ ਇਨਸੀਡੈਂਟ ਅਸੀਂ ਇਹ ਦੁਬਾਰਾ ਤੋਂ ਸਟਾਰਟ ਕਰਦੇ ਇਨਸੀਡੈਂਟ ਇਸ ਤਰ੍ਹਾਂ ਦੇ ਹੋਏ ਸੀਗੇ ਜੀ ਉਦੋਂ ਸ਼ੌਕਤ ਧਮਨ ਪ੍ਰੇਮ ਸਿੰਘ ਨੇ ਆਰਡਰ ਕਰੇ ਸੀਗੇ ਐਸਐਸਪੀ ਸਾਹਿਬ ਨੇ ਵੀ ਕਰੇ ਐਸਪੀ ਸੀਰੀ ਸਾਹਿਬ ਵੀ ਨਿੱਜੀ ਤੌਰ ਤੇ ਉੱਤੇ ਸਾਰੇ ਜਿੰਨੇ ਐਸਐਚਓ ਸੀਗੇ ਸਾਰਿਆਂ ਨੂੰ ਕਿਹਾ ਸੀਗਾ ਔਰ ਕੁਝ ਜਿਹੜੇ ਕੀਤੇ ਵੀ ਸੀਗੇ ਪਰਸਨਲੀ ਤੌਰ ਤੇ ਵੀ ਜਿਹੜੇ ਪੀਜੀ ਨੇ ਉਹ ਚੈੱਕ ਕੀਤਾ ਜਣਾ ਉਹਨਾਂ ਦੇ ਕਿੱਥੇ ਕਿੰਨੇ ਜਿਹੜੇ ਰਹਿੰਦੇ ਨੇ ਲੋਕ ਕੌਣ ਲੋਕ ਨੇ ਔਰ ਸਾਰੇ ਕਿਰਾਏਦਾਰ ਜਿਹੜੇ ਚੈੱਕ ਜਨ ਨੂੰ ਥੋੜਾ ਜਿਹਾ ਚੈੱਕ ਕੀਤਾ ਉਸ ਤੋਂ ਬਾਅਦ ਫਿਰ ਉਹ ਮਤਲਬ ਚਲੋ ਜੀ ਦਿਸ ਇਨਸੀਡੈਂਟ ਇਜ਼ ਅ ਵੇਕ ਅਪ ਕਾਲ ਸੋ ਅਸੀਂ ਦੁਬਾਰਾ ਮੈਂ ਡੀਸੀ ਸਾਹਿਬ ਨਾਲ ਵੀ ਚੈੱਕ ਕਰ ਲੈਂਦੇ ਹਾਂ ਜੇ ਕੋਈ ਰਹਿੰਦਾ ਹੈ ਕਿ ਐਕਸਪਾਇਰ ਹੋ ਗਿਆ ਜਾਂ ਟੈਨਿਓਰ ਉਹ ਦਾ ਖਤਮ ਹੋ ਗਿਆ ਰੀਨਿਊ ਕਰਕੇ ਕਰਦੇ ਆਂ ਗਰਲ ਕਰ ਰਹੀ ਸੀ ਇੱਕ ਸੀਸੀਟੀਵੀ ਚੈਨਲ 'ਤੇ ਜੈਂਟਸ ਵੀ ਨਜ਼ਰ ਆ ਰਿਹਾ ਸੀ ਉਹ ਜੀ ਸਾਨੂੰ ਫੁਟੇਜ 'ਚ ਮਿਲਿਆ ਬਟ ਡਿਊਰਿੰਗ ਦਿ ਟ੍ਰੇਲ ਉਹ ਨਹੀਂ ਉੱਥੇ ਮਿਲਿਆ ਕਈ ਵਾਰੀ ਕੋਈ ਲਿੰਕ ਹੁੰਦਾ ਬਾਕੀ ਰਿਮਾਂਡਸ 'ਚ ਦੇਖਦੇ ਹਾਂ ਜਿੱਥੇ ਕੋਈ ਲੋਕਲ ਇਨਾਂ ਦੇ ਲੀਡਸ ਆ ਤੇ ਉਹਨਾਂ ਨੂੰ ਜੀ ਹੋਲੇ ਤਾਂ ਪਤਾ ਲੱਗਿਆ ਕਿ ਪੌਦਾ ਚੇਰ ਨਹੀਂ ਹੋਇਆ ਸੀ ਕਿਸੇ ਹੋਰ ਸਟੇਟ ਦਾ ਵੀ ਸਾਨੂੰ ਇਨਫੈਕਟ ਪਤਾ ਲੱਗਿਆ ਆਪਣੀ ਤਫਤੀਸ਼ ਚ ਕਿ ਕਿਤੇ ਹੋਰ ਵੀ ਇਹ ਕਰਕੇ ਆਈਆਂ ਇਦਾਂ ਦਾ ਕਰਾਇਮ ਬਟ ਉੱਥੇ ਐਫ ਆਈ ਆਰ ਵੀ ਲੌਂਚ ਨਹੀਂ ਹੋਇਆ ਸੋ ਅਸੀਂ ਇਹਨਾਂ ਦੇ ਰਿਵਾਰਡ ਉਸ ਕੰਸਰਨਡ ਸਟੇਟ ਨੂੰ ਵੀ ਦੱਸਾਂਗੇ ਠੀਕ ਹੈ ਜੀ ਥੈਂਕ ਯੂ